ਦੀ ਪ੍ਰੈਸ ਕਾਨਫਰੰਸ ਦੇ ਨਾਲ ਜੀ ਸਾਡੇ ਤਿੰਨ ਉਦੇਸ਼ ਹੈ। ਪਹਿਲਾ ਕਿ ਜਿੱਦੇ ਅਸੀਂ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ, ਉੱਦੇ ਸਾਡੇ ਕੋਲੇ ਜਿਹੜੇ ਫੈਕਟਸ ਐਂਡ ਫਿਗਰਸ ਹੈ ਕੰਪਲੀਟ ਨਹੀਂ ਸੀ, ਕਿਉਂਕਿ ਨਾ ਸਾਨੂੰ FIR ਦੀ ਕਾਪੀ ਮਿਲੀ ਸੀ, ਨਾ ਰਪਟ ਸੀ ਸਾਡੇ ਕੋਲੇ। ਉਸ ਤੋਂ ਬਾਅਦ ਸਾਡੇ ਕੋਲੇ ਡਿਟੇਲਸ ਆ ਗਈਆਂ। ਇੱਕ ਤਾਂ ਤੁਹਾਨੂੰ ਚੇਨ ਆਫ ਇਵੈਂਟਸ ਦੇਵਾਂਗੇ ਤਾਂ ਕਿ ਸਾਰੀ ਪਬਲਿਕ ਨੂੰ, ਵੀਵਰਸ ਨੂੰ ਇਹ ਗੱਲ ਕਲੀਅਰ ਹੋ ਜੇ ਕਿ ਐਕਚੁਅਲ ਡਿਸਪਿਊਟ ਕੀ ਹੈ ਜਿਹਦੇ ਪਿੱਛੇ ਬਾਰ ਐਸੋਸੀਏਸ਼ਨ ਨੂੰ ਐਜੀਟੇਸ਼ਨ ਕਰਨੀ ਪੈ ਰਹੀ ਹੈ, ਨੰਬਰ 1। ਨੰਬਰ 2, ਕੱਲ੍ਹ ਵਾਲਾ ਜੋ ਚੇਨ ਆਫ ਇਵੈਂਟਸ ਹੈ ਉਹ ਤੁਹਾਨੂੰ ਡਿਟੇਲ ਦੇਣੀ ਹੈ ਜੀ। ਤੇ ਥਰਡ ਸਾਡਾ ਮੋਟਿਵ ਹੈ ਜਿਹੜਾ ਕਿ future course of action bar ਦਾ ਕੀ ਹੋਊਗਾ। ਹੁਣ ਪਹਿਲੀ ਗੱਲ ਤੇ ਆਉਣੇ ਆ ਜੀ ਕਿ ਐਕਚੁਅਲ ਚ ਹੋਇਆ ਕੀ ਤੇ ਕਿਹੜੀ ਗੱਲ ਪਿੱਛੇ ਅਸੀਂ ਐਜੀਟੇਸ਼ਨ ਕਰਦੇ ਪਏ ਹਾਂ। ਅਕਰੈਂਸ ਹੋਈ ਜੀ 9:30 ਵਜੇ 29/10 ਨੂੰ, ਠੀਕ ਹੈ, ਤੇ ਹਰਮਨਦੀਪ ਸਿੰਘ ਜਾ ਕੇ ਹਸਪਤਾਲ 'ਚ ਦਾਖਲ ਹੋ ਗਏ। ਪੁਲਿਸ ਨੂੰ 30 ਤਰੀਕ ਨੂੰ ਸਵੇਰੇ ਰਿਕੁਐਸਟ ਕਰਨ ਲੱਗ ਪਏ, ਇਨਕਲੂਡਿੰਗ ਸਾਡੇ ਪ੍ਰਧਾਨ ਜੀ, ਹੋਰ ਸਾਡੇ ਐਸੋਸੀਏਸ਼ਨ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀ। ਪੁਲਿਸ ਨੂੰ ਜਾ ਜਾ ਕੇ ਬੇਨਤੀ ਕੀਤੀ ਵਾਰੀ-ਵਾਰੀ ਵੀ ਇਹਨਾਂ ਦਾ ਜਾ ਕੇ ਬਿਆਨ ਲਿਖ ਲਓ, ਹੁਣ ਆਉਂਦੇ ਆ, ਠਹਿਰ ਕੇ ਆਉਂਦੇ ਆ। ਫਾਈਨਲੀ 4 ਵਜੇ 29 ਤਰੀਕ ਨੂੰ ASI Jarnail Singh ਨੇ ਜਾ ਕੇ ਵਕੀਲ ਸਾਹਿਬ ਦਾ ਬਿਆਨ ਲਿਖ ਲਿਆ। ਹੁਣ ਹੋਣਾ ਕੀ ਚਾਹੀਦਾ ਸੀ ਮੁਤਾਬਕ ਕਾਨੂੰਨ ਕਿ ਉਹ ਬਿਆਨ ਜਦੋਂ ਥਾਣੇ ਪਹੁੰਚਦਾ ਤੇ ਉਹਦੇ ਤੇ ਜਾਂ ਤਾਂ FIR ਦਰਜ ਹੁੰਦੀ ਜਾਂ DDR ਦਰਜ ਹੁੰਦੀ, ਜਾਂ ਉਹ ਬਿਆਨ ਝੂਠਾ ਪਾਇਆ ਜਾਂਦਾ, ਸੱਚਾ ਪਾਇਆ ਜਾਂਦਾ, ਕੁਛ ਪਾਇਆ ਜਾਂਦਾ, ਉਹਦੇ ਤੇ ਐਟ ਲੀਸਟ ਪੰਜਾਬ ਪੁਲਿਸ ਰੂਲ ਦੇ ਮੁਤਾਬਕ ਉਹਦੀ ਰਪਟ, CrPC, BNSS ਮੁਤਾਬਕ ਉਹਦੀ ਰਪਟ ਦਰਜ ਹੋਣੀ ਜ਼ਰੂਰੀ ਸੀ। ਕੀਤਾ ਕੀ ਪੁਲਿਸ ਨੇ ਕਿ ਉਸੇ ਦਿਨ ASI Jarnail Singh ਨੇ ਦੂਜੀ ਪਾਰਟੀ ਦਾ ਬਿਆਨ ਲਿਖ ਲਿਆ, ਕਾਰਵਾਈ ਉਹਦੇ ਤੇ ਵੀ ਕੋਈ ਨਹੀਂ ਕੀਤੀ। 30 ਤਰੀਕ ਨੂੰ ਸ਼ਾਮ ਨੂੰ 4 ਵਜੇ ਦਾ ਬਿਆਨ ਹੋਇਆ। ਪ੍ਰਧਾਨ ਜੀ ਨੂੰ ਤੇ ਬਾਰ ਨੂੰ ਇਹ ਕਹਿਤਾ ਵੀ ਰਾਤ ਨੂੰ 10 ਵਜੇ ਤਾਈਂ FIR ਦਰਜ ਹੋ ਜੂ, ਫਿਰ ਕਹਿੰਦੇ 11 ਵਜੇ ਤਾਈਂ ਹੋ ਜੂ, ਫਿਰ ਅਗਲੀ ਮਾਰਨਿੰਗ ਤੇ ਗੱਲ ਜਾ ਵੜੀ ਵੀ 31 ਤਰੀਕ ਨੂੰ 11 ਵਜੇ ਹੋ ਜੂ, ਪਰ ਨਾ ਹੋਇਆ ਜੀ ਕੁਝ ਵੀ। 31 ਤਰੀਕ 'ਚ, ਹੁਣ ਇਹ ਸਾਰਾ ਕੁਝ ਜਿਹੜਾ ਮੈਂ ਤੁਹਾਨੂੰ ਦੱਸੂਗਾ ਇਹ ਔਨ ਰਿਕਾਰਡ ਹੈ ਸਾਰੀ ਗੱਲ। 31 ਤਰੀਕ 'ਚ ਇੱਕ ਯਾਦਵਿੰਦਰ ਸਿੰਘ ਦੂਜੀ ਪਾਰਟੀ ਦਾ ਇੰਜਰਡ ਹੈ, ਉਹਦਾ ਬਿਆਨ ਲਿਖਿਆ ਜੀ ਜਾ ਕੇ ASI Balwant Singh ਨੇ। ASI Balwant Singh ਨੇ ਬਿਆਨ ਲਿਖ ਕੇ ਉਹਦਾ ਤੇ FIR ਦਰਜ ਕਰਤੀ ਜੀ। ਉਸ ਬਿਆਨ ਮੁਤਾਬਕ, FIR ਮੁਤਾਬਕ ਕੀ ਹੈ ਕਿ ਪੁਲਿਸ ਨੂੰ ਥਾਣੇ ਇਨਫੋਰਮੇਸ਼ਨ ਪਹੁੰਚੀ ਹੈਗੀ ਹੈ 9:54 PM ਤੇ ਸ਼ਾਮ ਨੂੰ, ਰਾਤ ਨੂੰ ਲਾ ਲਓ, ਤੇ FIR ਦਰਜ ਹੋ ਗਈ ਹੈ 10:50 ਤੇ। ਤੇ ਕ੍ਰਾਸ ਜਿਹੜਾ 30 ਤਰੀਕ ਚ ਬਿਆਨ ਲਿਖਿਆ ਸੀ ਵਕੀਲ ਸਾਹਿਬ ਦਾ ASI Jarnail Singh ਨੇ, ਉਹਦੇ ਥੱਲੇ ਕਾਰਵਾਈ ਪੁਲਿਸ ਲਿਖੀ ASI Balwant Singh ਨੇ। ਉਹਨੇ ਲਿਖਿਆ ਕੀ, ਉਹ ਜਿਹੜੀ ਬੜੀ ਇੰਪੋਰਟੈਂਟ ਕੁਐਸਚਨ ਹੈ, ਉਹ DDR number ਹੈ 43 31 5, 31 ਤਰੀਕ ਦਾ ਉਹ ਦਰਜ ਕੀਤੀ ਹੈ ਰਪਟ 11:54 ਤੇ, ਉਦੋਂ ਬਾਅਦ FIR ਤੋਂ ਬਾਅਦ ਉਹਦੇ ਚੋਂ ਲਿਖਦਾ ਵੀ ਜੀ ASI Jarnail Singh ਕੱਲ੍ਹ ਆ ਬਿਆਨ ਲਿਖ ਲਿਆਇਆ ਸੀ ਤੇ ਬਿਆਨ ਲਿਖ ਕੇ ਲਿਆ ਕੇ ਮੈਨੂੰ ਅੱਜ ਨਾਈਟ ਮੁੰਸ਼ੀ ਨੇ ਹੁਣ ਇਹ ਬਿਆਨ ਦਿੱਤਾ ਤੇ ਬਿਆਨ ਨੂੰ ਬੜੇ ਘੋਖਣ ਵਿਚਾਰਨ ਤੋਂ ਤੇ ਹੁਣ ਮੈਂ ਇਹ ਪਾਇਆ ਵੀ ਇਹ ਦੂਜੀ ਧਿਰ ਦੇ ਖਿਲਾਫ ਵੀ ਜੁਰਮ ਬਣਦਾ, ਕਿਉਂਕਿ ਮੁਕੱਦਮਾ ਪਹਿਲਾਂ ਅਸੀਂ ਦਰਜ ਕਰ ਚੁੱਕੇ ਹਾਂ, ਉਸੇ ਅਕਰੈਂਸ ਦਾ ਕ੍ਰਾਸ ਵਰਸ਼ਨ ਹੈ, ਇਸ ਕਰਕੇ ਇਹਦੀ ਮੈਂ ਰਪਟ ਦਰਜ ਕਰਕੇ ਉਹਦੇ ਨਾਲ ਇਨਵੈਸਟੀਗੇਟ ਕੀਤੀ ਜਾਊਗੀ। ਹੁਣ ਇਹਦੇ 'ਚ ਹੋਇਆ ਕੀ ਕਿ ਜਿਹੜਾ 30 ਤਰੀਕ ਨੂੰ ਹਰਮਨ ਦੇ ਬਿਆਨਾਂ ਤੇ 4 ਵਜੇ ਤੋਂ ਬਾਅਦ ਕਾਰਵਾਈ ਹੋਣੀ ਬਣਦੀ ਸੀ, ਉਹਨੂੰ ਇੰਟੈਂਸ਼ਨਲੀ ਪੁਲਿਸ ਨੇ 11:54 31 ਤੱਕ ਡਿਲੇ ਕੀਤਾ ਤਾਂ ਕਿ FIR ਦਰਜ ਦੂਜੀ ਧਿਰ ਦੀ ਕੀਤੀ ਜਾ ਸਕੇ। ਦੂਜੀ ਧਿਰ ਦੇ 5 ਬੰਦੇ ਇੰਜਰਡ ਹੈ ਜੀ। ਉਹਨਾਂ ਪੰਜਾਂ ਬੰਦਿਆਂ ਚੋਂ ਕਿਸੇ ਦੇ ਵਾਈਟਲ ਪਾਰਟ, ਬਾਡੀ ਦੇ ਆਰਗਨ ਤੇ ਕੋਈ ਸੱਟ ਨਹੀਂ, ਇੱਕ ਚੀਚੀ ਤੇ ਸੱਟ ਹੈ ਤੇ 307 ਦੀ ਇਹਨਾਂ ਦੇ ਖਿਲਾਫ FIR ਦਰਜ ਕਰਕੇ ਇਹਨਾਂ ਦਾ ਕ੍ਰਾਸ ਵਰਸ਼ਨ ਦਰਜ ਕਰ ਲਿਆ। ਹੁਣ ਕੁਐਸਚਨ ਇਸ ਗੱਲ ਦਾ ਵੀ ਸਿਰਫ ਅਸੀਂ ਇਸ ਮੁੱਦੇ ਤੇ ਐਜੀਟੇਸ਼ਨ ਕੀਤੀ ਹੈ ਵੀ ਜੇ MLR ਮੁਤਾਬਕ ਜੋ ਸੱਟਾਂ ਸੀਗੀਆਂ ਉਹਦੇ ਮੁਤਾਬਕ ਕਰ ਦਿੰਦੇ ਕਾਰਵਾਈ, ਕਿਸੇ ਪਾਰਟੀ ਨੂੰ ਕੋਈ ਦੁੱਖ ਨਹੀਂ ਇਸ ਗੱਲ ਦਾ। ਮੁਤਾਬਕ ਕਾਨੂੰਨ ਜੋ ਵਿਧੀ ਵਿਧਾਨ ਕਹਿੰਦਾ ਉਹਦੇ ਮੁਤਾਬਕ ਕਾਰਵਾਈ ਕਰ ਦਿੰਦੇ, ਪੁਲਿਸ ਕਰ ਦਿੰਦੀ। ਇਹਦੇ ਤੇ ਨਾ ਬਾਰ ਨੂੰ ਕੋਈ ਇਤਰਾਜ਼ ਸੀ ਤੇ ਨਾ ਕਿਸੇ ਹੋਰ ਧਿਰ ਨੂੰ ਕੋਈ ਇਤਰਾਜ਼ ਸੀ। ਇੰਟੈਂਸ਼ਨਲੀ 307 ਅਟਰੈਕਟ ਕਰਨ ਵਾਸਤੇ ਉਸ FIR 'ਚ ਇਹ ਲਿਖਿਆ ਗਿਆ ਕਿ ਜੀ ਇਹਨਾਂ ਨੇ ਸਾਡੇ ਤੇ ਕਾਰ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਂ ਪਾਸੇ ਹਟ ਗਿਆ ਤੇ ਜੇ ਮੈਂ ਨਾ ਪਾਸੇ ਹੁੰਦਾ ਤਾਂ ਮੇਰੇ ਉੱਤੇ ਚੜ ਜਾਂਦੀ, ਇਸ ਕਰਕੇ 307 ਲਾਈ ਜਾਂਦੀ। ਹੁਣ ਇਹ ਹੈ ਹਾਸੋਹੀਣੀ ਗੱਲ। ਇਹ ਤਾਂ ਹੈਗਾ ਸਾਡਾ ਸਟ੍ਰਾਈਕ ਕਰਨ ਦਾ ਕਾਜ਼, ਜਿਹਦੇ ਪਿੱਛੇ ਅਸੀਂ ਐਜੀਟੇਸ਼ਨ ਕਰ ਰਹੇ ਹਾਂ। ਹੁਣ ਆ ਜਾਈਏ ਜੀ ਆਪਾਂ ਕੱਲ੍ਹ ਵਾਲੀ ਗੱਲ ਤੇ। ਕੱਲ੍ਹ ਅਸੀਂ ਇੱਥੋਂ ਟਾਈਮ ਦੇਤਾ ਵੀ ਜੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਤੇ ਬੜਾ ਪੀਸਫੁਲੀ ਬਾਰ ਦੇ ਸਾਰੇ ਮੈਂਬਰ ਹੱਥਾਂ 'ਚ ਕਾਲੀਆਂ ਝੰਡੀਆਂ ਫੜ ਕੇ ਤੇ ਇੱਥੋਂ ਅਸੀਂ ਜਿਹੜੀ ਵੈਨਿਊ ਸੀ ਚੀਫ ਮਿਨਿਸਟਰ ਦਾ, ਚੀਫ ਮਿਨਿਸਟਰ ਸਾਹਿਬ ਨੇ ਆਉਣਾ ਸੀਗਾ ਗਵਰਨਮੈਂਟ ਕਾਲਜ, ਅਸੀਂ ਗਵਰਨਮੈਂਟ ਕਾਲਜ ਕੰਨੀ ਨੂੰ ਤੁਰ ਪਏ। ਪੁਲਿਸ ਨੇ ਐਫਰਟ ਕੀਤੀ, ਰਸਤੇ 'ਚ ਬੈਰੀਕੇਡ ਲਾਏ, ਸਾਨੂੰ ਰੋਕਿਆ। ਚਲੋ ਐਨੀ ਹਾਊ ਅਸੀਂ ਕਰਦੇ ਕਰਾਉਂਦੇ ਉੱਥੇ ਜੀ ਅਸੀਂ ਪਹੁੰਚ ਗਏ ਜਿੱਥੇ ਗਵਰਨਮੈਂਟ ਕਾਲਜ ਦੇ ਨੇੜੇ। ਉੱਥੇ ਸਾਡੇ ਅੱਗੇ ਬੈਰੀਅਰ ਲਾ ਕੇ, ਤਿੰਨ ਵਾਟਰ ਕੈਨਨ ਵਾਲੀਆਂ ਗੱਡੀਆਂ ਲਾ ਕੇ ਉੱਥੇ ਸਾਨੂੰ ਰੋਕ ਲਿਆ। ਚਲੋ ਅਸੀਂ ਪੀਸਫੁਲ ਪ੍ਰੋਟੈਸਟ ਕਰਨ ਗਏ ਸੀ, ਸਾਡਾ ਕੋਈ ਐਸੀ ਮਨਸ਼ਾ ਨਹੀਂ ਸੀ ਵੀ ਅਸੀਂ ਕੋਈ ਗਲਤ ਕੰਮ ਕਰਨਾ। ਅਸੀਂ ਦਰੀਆਂ ਵਿਛਾ ਕੇ ਉੱਥੇ ਪਬਲਿਕ ਜਿੰਨੇ ਆਪਸ ਇੱਕ ਦੂਜੇ ਨੂੰ ਐਡਰੈਸ ਕਰਨ ਲੱਗ ਪਏ, ਸਾਡੇ ਬੁਲਾਰੇ ਬੋਲਣ ਲੱਗ ਪਏ। ਫਿਰ ਉੱਥੇ ADC ਸਾਹਿਬ ਆਉਂਦੇ ਆ, ADC ਸਾਹਿਬ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਆ। ਜ਼ਿੰਮੇਵਾਰੀ ਲਫ਼ਜ਼ ਮੈਂ ਤਾਂ ਵਰਤਿਆ ਕਿ ADC ਸਾਹਿਬ ਨੂੰ ਇਹ ਜਦੋਂ ਕਿਹਾ ਵੀ ਤੁਹਾਨੂੰ 10 ਬੰਦਿਆਂ ਨੂੰ ਮਿਲਾ ਦਿੰਦੇ ਆ ਮੁੱਖ ਮੰਤਰੀ ਨੂੰ, ਤੇ ਸਾਡੇ ਬਾਰ ਦੇ ਮੈਂਬਰਾਂ ਨੇ ਉਹਨਾਂ ਨੂੰ ਪੁੱਛਿਆ ਵੀ ਜੀ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਇਸ ਗੱਲ ਦੀ ਵੀ ਹਾਂ ਵਾਕਿਆ ਹੀ ਮਿਲਾ ਦਿਓਗੇ? ਤੇ ADC ਸਾਹਿਬ ਨੇ, ਉਹ ਰਿਕਾਰਡਡ ਹੈ, ADC ਸਾਹਿਬ ਨੇ ਕਿਹਾ ਵੀ ਹਾਂ ਮੈਂ ਜ਼ਿੰਮੇਵਾਰੀ ਲੈਣਾ ਤੇ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਾ ਦਿੱਤਾ ਜਾਊਗਾ। ਚਲੋ ਇਸ ਗੱਲ ਤੇ ਕਿਉਂਕਿ ਇਹ ਮੁਕਤਸਰ ਬਾਰ ਐਸੋਸੀਏਸ਼ਨ ਹਮੇਸ਼ਾ ਹੀ ਗੱਲ ਨੂੰ ਡਿਫਿਊਜ਼ ਕਰਨਾ ਚਾਹੁੰਦੀ ਹੈ, ਤੋ ਇਸ ਕਰਕੇ ਅਸੀਂ ਬਾਰ ਐਗਰੀ ਕਰ ਗਈ ਵੀ ਚਲੋ 10 ਬੰਦੇ ਮਿਲ ਲੈਣਗੇ। ਉਹਨਾਂ 10 ਬੰਦਿਆਂ ਦੇ ਨਾਂ ਲਿਖ ਕੇ ਉਹਨਾਂ ਨੂੰ ਅੰਦਰ ਲੈ ਕੇ ਜਾਇਆ ਗਿਆ ਗਵਰਨਮੈਂਟ ਕਾਲਜ। ਉੱਥੇ ਜਾ ਕੇ ਜੀ ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਤਾਂ ਸਟੇਜ ਤੇ ਬੋਲਣ ਲੱਗ ਪਏ, ਉਹਦੀ ਜਗ੍ਹਾ ਤੇ ਆ OSD ਸਾਹਿਬ ਸਰਦਾਰ ਸੁਖਵੀਰ ਸਿੰਘ ਤੁਹਾਨੂੰ ਮਿਲਣਗੇ। ਡਿਪਟੀ ਕਮਿਸ਼ਨਰ ਮੁਕਤਸਰ ਉਹਨਾਂ ਦੇ ਨਾਲ ਸੀ। ਉਹ ਸਾਨੂੰ ਆ ਕੇ ਮਿਲੇ। ਮਿਲ ਕੇ ਉਹਨਾਂ ਨੇ ਅਸੀਂ ਇਹ ਰਿਕੁਐਸਟ ਕੀਤੀ ਵੀ ਜੀ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ। ਉਹ ਕਹਿੰਦੇ ਜੀ ਨਹੀਂ, ਡੀਸੀ ਸਾਹਿਬ ਦੀ ਡਿਊਟੀ ਲਾਤੀ ਹੈ ਇਸ ਗੱਲ ਤੇ, ਡੀਸੀ ਸਾਹਿਬ ਤੁਹਾਡੀ ਗੱਲ ਸੁਣਨਗੇ ਤੇ ਜੋ ਮੁਤਾਬਕ ਕਾਨੂੰਨ ਬਣਦਾ ਹੋਇਆ ਤੁਹਾਨੂੰ ਇਨਸਾਫ ਮਿਲੂਗਾ। ਬਟ ਫਿਰ ਵੀ ਜਦੋਂ ਪ੍ਰਧਾਨ ਜੀ ਨੇ ਰਿਕੁਐਸਟ ਕੀਤੀ ਵੀ ਨਹੀਂ, ਸਾਨੂੰ ਬਾਹਰੋਂ ਇਹ ਕਹਿ ਕੇ ਲਿਆਂਦਾ ਗਿਆ ਵੀ ਮੁੱਖ ਮੰਤਰੀ ਨੂੰ ਮਿਲਾਵਾਂਗੇ, ਉਹ ਕਹਿੰਦੇ ਵੀ ਚਲੋ ਸਾਰੇ ਤਾਂ ਨਹੀਂ, ਅਸੀਂ ਦੋ ਬੰਦਿਆਂ ਦਾ ਇੰਤਜ਼ਾਮ ਕਰ ਦਿੰਦੇ ਹਾਂ। ਉਹ ਸਾਡੇ ਨਾਂ ਲਿਖ ਕੇ ਭੇਜਤੇ ਜੀ, ਕਹਿੰਦੇ ਰੈੱਡ ਪਾਸ ਆਉਂਦੇ ਆ ਜੀ, ਗ੍ਰੀਨ ਪਾਸ ਆਉਂਦੇ ਆ। ਤੇ ਸਾਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਜਹਾਜ਼ ਦੇ ਫੰਘਾਂ ਦੀ ਖੜਕਾ ਹੋਇਆ ਤੇ ਮੁੱਖ ਮੰਤਰੀ ਸਾਹਿਬ ਜਹਾਜ਼ 'ਚ ਚੜ੍ਹ ਗਏ ਤੇ ਅਸੀਂ ਵਾਪਸ ਆ ਗਏ। ਉਦੋਂ ਬਾਅਦ ਸਾਨੂੰ ਡੀਸੀ ਸਾਹਿਬ ਨੇ ਬੁਲਾ ਲਿਆ ਜੀ ਕੈਂਪ ਆਫਿਸ 'ਚ ਸ਼ਾਮ ਨੂੰ 5 ਵਜੇ। ਅਸੀਂ ਕੈਂਪ ਆਫਿਸ 'ਚ ਡੀਸੀ ਸਾਹਿਬ ਦੇ ਗਏ। ਉੱਥੇ ਆਈਓ ਸਾਹਿਬ ਆਪਦੀ ਮਿਸਲ ਲੈ ਕੇ ਆਏ, ਸਟੇਟ ਪ੍ਰੋਸੀਕਿਊਸ਼ਨ ਏਜੰਸੀ ਦੇ ਰਿਪਰੈਜ਼ੈਂਟੇਟਿਵ ਉੱਥੇ ਸੀਗੇ। ਅਸੀਂ ਡੀਸੀ ਸਾਹਿਬ ਨੂੰ ਸਾਰੀ ਗੱਲਬਾਤ ਦੱਸੀ, ਫੈਕਟਸ ਐਂਡ ਫਿਗਰ ਡੀਸੀ ਸਾਹਿਬ ਨੇ ਲਏ ਤੇ ਉਹਨਾਂ ਨੇ ਸਿਰਫ ਸਾਨੂੰ ਇੰਨਾ ਆਸ਼ਵਾਸਨ ਦਵਾਇਆ ਵੀ ਮੈਂ I look into the matter, ਮੈਂ ਦੇਖ ਲੈਨਾ। ਬਟ ਹੁਣ ਸਵਾਲ ਇਸ ਗੱਲ ਦਾ ਹੈ ਕਿ ਆਇਆ ਮੁੱਖ ਮੰਤਰੀ ਮੁਕਤਸਰ ਚ ਆਇਆ ਤੇ ਬਾਰ ਐਸੋਸੀਏਸ਼ਨ ਉਹਨੂੰ ਮਿਲਣਾ ਚਾਹੁੰਦੀ ਹੈ, ਮੁੱਖ ਮੰਤਰੀ ਕੋਲ ਇੰਨਾ ਟਾਈਮ ਹੈ ਨਹੀਂ ਵੀ ਬਾਰ ਰਿਪਰੈਜ਼ੈਂਟੇਟਿਵ ਨੂੰ 10 ਮਿੰਟ ਸੁਣਿਆ ਜਾ ਸਕੇ। ਹੁਣ ਤੀਸਰੀ ਗੱਲ ਆ ਗਈ ਵੀ ਸਾਡਾ ਫਿਊਚਰ ਕੋਰਸ ਆਫ ਐਕਸ਼ਨ ਕੀ ਹੋਊਗਾ। ਹੁਣ ਅਸੀਂ ਫਿਊਚਰ ਕੋਰਸ ਆਫ ਐਕਸ਼ਨ ਸਾਡਾ ਇਹ ਹੈ ਵੀ ਅਸੀਂ 2 ਦਿਨਾਂ ਦੀ ਹੜਤਾਲ ਤਾਂ ਸਾਡੀ ਪੰਜਾਬ ਲੈਵਲ ਦੀ ਕਾਲ ਕੀਤੀ ਵੀ ਹੈ, ਮੁਕਤਸਰ ਬਾਰ ਐਸੋਸੀਏਸ਼ਨ ਇੰਡੈਫੀਨਿਟ ਸਟ੍ਰਾਈਕ ਤੇ ਹੈ। ਉਸ ਤੋਂ ਬਾਅਦ ਅਸੀਂ ਤਰਨਤਾਰਨ ਬਾਰ ਐਸੋਸੀਏਸ਼ਨ ਨਾਲ, ਅੰਮ੍ਰਿਤਸਰ ਡਿਸਟ੍ਰਿਕਟ ਦੀਆਂ ਸਾਰੀਆਂ ਬਾਰ ਐਸੋਸੀਏਸ਼ਨ ਨਾਲ ਤੇ ਸਾਰੇ ਪੰਜਾਬ ਦੀਆਂ ਸਮੁੱਚੀਆਂ ਬਾਰ ਐਸੋਸੀਏਸ਼ਨਾਂ ਨਾਲ ਤਾਲਮੇਲ ਕਰਕੇ ਇੱਕ ਕਾਮਨ ਡੇਟ ਫਿਕਸ ਕਰਕੇ ਅਸੀਂ, ਕਿਉਂਕਿ ਚੀਫ ਮਿਨਿਸਟਰ ਸਾਹਿਬ ਸੈਕਟਰੀਏਟ 'ਚ ਹੈ ਨਹੀਂ ਸਰ, ਤਰਨਤਾਰਨ ਅਸੈਂਬਲੀ ਬਾਈ ਇਲੈਕਸ਼ਨ ਹੈ, ਤਾਂ ਅਸੀਂ ਹੁਣ ਇਹ ਮਨ ਬਣਾਇਆ ਵੀ ਅਸੀਂ ਸਾਰੇ ਵਕੀਲ ਪੰਜਾਬ ਦੇ ਤੇ ਹਰਿਆਣੇ ਦੇ ਇਕੱਠੇ ਹੋ ਕੇ ਅਸੀਂ ਜਾ ਕੇ ਰੋਸ ਮੁਜ਼ਾਹਰਾ ਜਿਹੜਾ ਆਪਦਾ ਇਹਨੂੰ ਤਰਨ ਤਾਰਨ ਲੈ ਕੇ ਜਾਵਾਂਗੇ। ਅਲਟੀਮੇਟਮ 2 ਦਿਨਾਂ ਦਾ, ਜਿੰਨੀ ਦੇਰ ਤੱਕ ਸਾਡੀ ਸਟੇਟ ਲੈਵਲ ਦੀ ਕਾਲ ਚੱਲਦੀ ਹੈ ਉਨੀ ਦੇਰ ਤੱਕ ਜੇ ਨਾ ਸਾਡਾ ਕੋਈ ਮਸਲਾ ਹੱਲ ਹੋਇਆ ਤੇ ਇਦੂੰ ਅਗਲਾ ਐਜੀਟੇਸ਼ਨ ਹੈ ਜਿਹੜਾ ਉਹ ਸਾਰੇ ਪੰਜਾਬ ਦੇ ਵਕੀਲ ਤਰਨ ਤਾਰਨ ਜਾ ਕੇ ਕਰਨਗੇ। Thank you.